Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ Guru ki rasoi ਖੈਰੜ ਅੱਛਰਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਤੇਰਾਂ ਅਕਤੂਬਰ ਤੋਂ ਸਤਾਰਾਂ ਅਕਤੂਬਰ ਤੱਕ ਗੁਰਮਤਿ ਮੁਕਾਬਲੇ ਪ੍ਰਧਾਨ ਕੁਲਵੰਤ ਸਿੰਘ ਗਿੱਲ ਅਤੇ ਸਮੂਹ ਪ੍ਰਬੰਧਕਾਂ ਦੀ ਦੇਖਰੇਖ ਹੇਠ ਕਰਵਾਏ ਜਾ ਰਹੇ ਨੇ। ਆਓ ਤੁਹਾਨੂੰ ਗੁਰਮਤਿ ਮੁਕਾਬਲੇ ਦੀਆਂ ਤੀਸਰੇ ਦਿਨ ਦੀਆਂ ਕੁਝ ਲਾਈਵ ਵੀਡੀਓ ਦਿਖਾਉਂਦੇ ਹਾਂ ਜੀ। ਸੋ ਦੇਖਦੇ ਰਹੋ Sarab Dharam News channel. So video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ ਜੀ।
ਪੈਰੋ ਮਹਲਾ ਪੰਜਵਾਂ ਪੜਤਾਲ ਕਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ।
ਅਨਿਕ ਨਾਦ ਅਨਿਕ ਅਨਿਕ ਨਾਦ ਅਨਿਕ ਨਿਮਖ ਨਿਮਖ ਅਨਿਕ ਸਵਾਦ ਅਨਿਕ ਨਾਦ ਅਨਿਕ ਨਿਮਖ ਨਿਮਖ ਅਨਿਕ ਸਵਾਦ, ਨਿਮਖ ਨਿਮਖ ਅਨਿਕ ਸਵਾਦ, ਨਿਮਖ ਨਿਮਖ ਅਨਿਕ ਸਵਾਦ। ਕਰਤ ਪਾਲ ਪ੍ਰਭ ਕਿਰਪਾਲ, ਅਨਿਕ ਦੋਖ ਅਨਿਕ ਰੋਗ, ਅਨਿਕ ਦੋਖ ਅਨਿਕ ਰੋਗ ਮੀਟੈ ਜਸ ਸੂਨੀ, ਮੀਟੈ ਜਸ ਸੂਨੀ। ਅਨਿਕ ਦੋਖ ਅਨਿਕ ਰੋਗ, ਅਨਿਕ ਦੋਖ ਅਨਿਕ ਰੋਗ, ਅਨਿਕ ਦੋਖ ਅਨਿਕ ਰੋਗ ਮੀਟੈ ਜਸ ਸੂਨੀ, ਮੀਟੈ ਜਸ ਸੂਨੀ, ਮੀਟੈ ਜਸ ਸੂਨੀ। ਕਰਤ ਮਾਰ ਪ੍ਰਭ ਤੇਰੇ ਨਾਨਕ ਸੇਵ ਅਪਾਰ ਦੇਵ, ਨਾਨਕ ਸੇਵ। ਕਟੈ ਕਟੈ ਪਰਮ ਪੂਜਾ, ਗਗਨ ਪਵਨ ਜਾਗ ਕਰਨ, ਗਗਨ ਪਵਨ ਜਾਗ ਕਰਨ, ਸਗਲ ਬਾਲ ਪੂਨੀ, ਸਗਲ ਬਾਲ ਪੂਨੀ, ਨਾਨਕ ਸੇਵ ਅਪਾਰ ਦੇਵ। ਨਾਨਕ ਸੇਵ ਅਪਾਰ ਦੇਵ। ਨਾਨਕ ਸੇਵ ਅਪਾਰ ਦੇਵ। ਆ ਨਾਨਕ ਸੇਵ ਆ।
ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।
Waheguru ji ਕਾ ਖਾਲਸਾ,
waheguru ji ਕੀ ਫਤਿਹ।
kirtan ਨਿਰਮੋਲਕ ਹੀਰਾ, kirtan ਨਿਰਮੋਲਕ ਹੀਰਾ, ਆਨੰਦ ਗੁਣੀ ਗਹੀਰਾ, ਆਨੰਦ ਗੁਣੀ ਗਹੀਰਾ, kirtan ਨਿਰਮੋਲਕ ਹੀਰਾ, kirtan ਨਿਰਮੋਲਕ ਹੀਰਾ, ਅਨਹਦ ਬਾਣੀ ਗੂੰਜੀ, ਸੰਤਨ ਹਥ ਰਾਖੀ ਕੂੰਜੀ, kirtan ਨਿਰਮੋਲਕ ਹੀਰਾ, kirtan ਨਿਰਮੋਲਕ ਹੀਰਾ। Waheguru ji ਕਾ ਖਾਲਸਾ,
waheguru ji ਕੀ ਫਤਿਹ।
Waheguru ji ਕਾ ਖਾਲਸਾ, waheguru ji ਕੀ ਫਤਿਹ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ, ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਦੀਨ ਦਿਆਲ ਭਰੋਸੇ ਤੇਰੇ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ, ਸਭ ਪਰਿਵਾਰ ਚੜਾਇਆ ਬੇੜੇ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਜਾ ਤਿਸ ਭਾਵੈ ਤਾਂ ਹੁਕਮ ਮਨਾਵੈ, ਜਾ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਗੁਰ ਪ੍ਰਸਾਦ ਐਸੀ ਬੋਧ ਸਮਾਨੀ, ਗੁਰ ਪ੍ਰਸਾਦ ਐਸੀ ਬੋਧ ਸਮਾਨੀ, ਚੂਕ ਗਈ ਫਿਰ ਆਵਨ ਜਾਣੀ, ਚੂਕ ਗਈ ਫਿਰ ਆਵਨ ਜਾਣੀ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਕਹੋ ਕਬੀਰ ਭਜ ਸਾਰਗ ਪਾਣੀ, ਕਹੋ ਕਬੀਰ ਭਜ ਸਾਰਗ ਪਾਣੀ, ਔਰ ਵਾਰ ਪਾਰ ਸਭ ਏਕੋ ਦਾਨੀ, ਔਰ ਵਾਰ ਪਾਰ ਸਭ ਏਕੋ ਦਾਨੀ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਕੀ ਨਾਮ ਜੀ ਆਪ ਜੀ ਦਾ?
ਮੇਰਾ ਨਾਮ ਕਿਰਨਪ੍ਰੀਤ ਕੌਰ ਹੈ।
ਤੇ
ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਟੱਡੀ ਸਰਕਲ ਪਜੌੜਾ ਦੇ ਵਿਦਿਆਰਥੀ ਅੱਜ Guru ki rasoi ਵੱਲੋਂ ਚਲਾਏ ਗੁਰਮਤਿ ਕਾ- ਮੁਕਾਬਲਿਆਂ ਵਿੱਚ gurbani kirtan ਵਿੱਚ ਹਿੱਸਾ ਲੈਣ ਆਏ ਸੀ। ਇਹ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਕਿ Guru ki rasoi ਵਾਲਿਆਂ ਵੱਲੋਂ ਕੀਤਾ ਗਿਆ ਹੈ, ਜਿਸ ਨਾਲ ਕਿ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਮਤਲਬ ਸੇਧ ਮਿਲਦੀ ਆ, ਬਾਣੀ ਦੇ ਨਾਲ ਜੁੜਦੇ ਨੇ।
ਤੁਸੀਂ ਅੱਜੇ ਸ਼ਿਰਕਤ ਕੀਤੀ ਆ ਜਾਂ ਇਸ ਤੋਂ ਪਹਿਲਾਂ ਵੀ ਦੋ ਦਿਨ ਆਏ ਹੋ?
ਨਹੀਂ, ਇਹ ਸਾਡਾ ਅੱਜ ਦਾ ਹੀ ਪ੍ਰੋਗਰਾਮ ਸੀਗਾ। ਅਸੀਂ gurbani kirtan ਦੇ ਮੁਕਾਬਲੇ ਜਿਹੜੇ ਅੱਜ ਹੋਣੇ ਸੀ, ਉਹਨਾਂ ਵਿੱਚ ਹੀ ਭਾਗ ਲਿਆ ਸੀਗਾ।
ਤੇ ਆਪਦੇ ਸਕੂਲ ਵਿੱਚ ਵੀ ਇਹ ਸਰਕਲ ਚੱਲਦਾ ਜੀ gurbani kirtan ਦਾ?
ਸਾਡੇ ਪਿੰਡ ਵਿੱਚ ਸਰਕਲ ਚੱਲਦਾ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਸਟੱਡੀ ਸਰਕਲ। ਦੇ ਉਸਤਾਦ ਸੁਖਦੇਵ ਸਰ, ਜੋ ਕਿ ਨਡਾਲੋ ਤੋਂ ਸਾਨੂੰ ਰੋਜ਼ ਕੀ ਸੰਗੀਤ ਦੀ ਵਿੱਦਿਆ ਦੇਣ ਪਜੌੜਾ ਆਉਂਦੇ ਆ, ਉਹਨਾਂ ਦੇ ਕਰਕੇ ਅਸੀਂ ਅੱਜ ਇੱਥੇ ਗੁਰਮਤਿ ਮੁਕਾਬਲਿਆਂ ਵਿੱਚ ਹਿੱਸਾ ਲਿਆ ਸੀ ਤੇ ਅੱਜ ਅਸੀਂ ਹਿੱਸਾ ਲੈ ਕੇ ਇੱਥੇ gurbani kirtan ਦੇ ਵਿੱਚ ਰਾਗ ਜਿਹੜੇ ਆ ਗਾਇਨ ਕੀਤੇ ਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
waheguru ji ਕੀ ਫਤਿਹ।
ਸਭ ਤੋਂ ਪਹਿਲਾਂ ਸਾਡੇ Sarab Dharam News ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਕੀ ਨਾਮ ਜੀ ਆਪਣਾ?
ਅਹ ਮੇਰਾ ਨਾਮ ਗੁਰਪਿੰਦਰ ਸਿੰਘ ਹੈ ਜੀ।
ਠੀਕ।
ਅਸੀਂ ਸੰਤ ਬਾਬਾ ਗੁਰਬਚਨ ਸਿੰਘ ਖਾਲਸਾ ਅਕੈਡਮੀ ਜੱਬੋਵਾਲ ਤੋਂ ਅ, ਆਏ ਹਾਂ ਜੀ। ਇਹ Guru ki rasoi ਜੋ ਵੀ ਕੰਪੀਟੀਸ਼ਨ ਹੋ ਰਹੇ ਆ, ਇਹਦੇ ਵਿੱਚ ਆਪਾਂ ਵੱਖੋ ਵੱਖਰੇ ਕੈਟਾਗਰੀ ਦੇ ਵਿੱਚ ਪਾਰਟਿਸਪੇਟ ਕੀਤਾ ਸੀਗਾ ਤੇ ਉਹਦੇ ਲਈ ਅਸੀਂ ਇਹ ਬੱਚੇ ਵੱਖੋ ਵੱਖਰੀ ਉਮਰ ਦੇ, ਏਜ ਦੇ ਆਪਾਂ ਲੈ ਕੇ ਇੱਥੇ ਆਏ ਹਾਂ ਜੀ।
ਜੀ, ਇਹ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਆ Guru ki rasoi ਵੱਲੋਂ, ਸੋ ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ। ਮੈਂ ਇਸ ਬਾਬਤ ਇਹ ਕਹਿਣਾ ਚਾਹੂੰਗਾ ਕਿ ਇੱਥੇ ਅ, ਜਿਹੜੇ ਮੇਨ ਮੁੱਖ ਸੇਵਾਦਾਰ ਅ, Guru ki rasoi ਦੇ ਸਭ ਅ, ਸਤਿਕਾਰਯੋਗ ਕੁਲਵੰਤ ਸਿੰਘ ਜੀ, ਜਿਨ੍ਹਾਂ ਦਾ ਬ- ਅੱਜ ਦੇ ਜ਼ਮਾਨੇ 'ਚ ਬਹੁਤ ਹੀ ਵਧੀਆ ਇਹ ਉਪਰਾਲਾ ਵਾ, ਜਿੱਥੇ ਉਹ ਟਿਫਨ ਦੀ ਸੇਵਾ ਨਿਭਾ ਰਹੇ ਆ, ਉਹਦੇ ਨਾਲ ਨਾਲ ਹੀ ਇਹ ਜਿਹੜੀ gurbani ਕੰਠ kirtan ਦੇ ਜੋ ਵੀ ਉਪਰਾਲੇ, ਅ, ਸਵਾਲ ਜਵਾਬ ਦੇ ਜਿਹੜੇ ਵੀ ਜਿੰਨੇ ਵੀ ਉਪਰਾਲੇ ਕਰ ਰਹੇ ਆ, ਅੱਜ ਕੱਲ੍ਹ ਲਈ ਬਹੁਤ ਜ਼ਰੂਰੀ ਆ। ਬਹੁਤ ਹੀ ਸ਼ਲਾਘਾਯੋਗ ਇਹਨਾਂ ਦਾ ਜਿਹੜਾ ਵਾ ਉਹ ਉਪਰਾਲਾ ਵਾ, ਜੋ ਹਰ ਥਾਂ, ਹਰ ਜਗ੍ਹਾ ਤੋਂ, ਹਰ ਪੰਜਾਬ ਦੇ ਕੋਨੇ ਤੋਂ ਬੱਚੇ ਆ ਕੇ ਇੱਥੇ ਜਿਹੜੇ ਆ ਉਹ ਆਪਣਾ ਜਿਹੜੀ ਕਲਾ ਦਾ ਵਾ ਜੌਹਰ ਉਹ ਵਿਖਾ ਰਹੇ।
ਸੋ ਜੀ, ਆਪਣੇ ਸਕੂਲ ਦੇ ਵਿੱਚ ਵੀ ਸੰਗੀਤ ਵਿੱਦਿਆ ਸਿਖਾਈ ਜਾਂਦੀ ਹੈ?
ਹਾਂਜੀ, ਸਾਡੇ ਖਾਲ ਸੰਤ ਬਾਬਾ ਗੁਰਬਖਸ਼ ਸਿੰਘ ਖਾਲਸਾ ਅਕੈਡਮੀ ਦੇ ਵਿੱਚ ਇਹ ਬੱਚੇ ਜਿਹੜੇ ਆ, ਇਹ ਸਾਡੇ ਕੋਲ ਕੁਛ ਉੱਥੇ ਰਹਿ ਵੀ ਰਹੇ ਆ ਰਿਹਾਇਸ਼ ਵਿੱਚ, ਔਰ ਇਹ ਡੇਲੀ ਦੀ ਰੂਟੀਨ ਤੋਂ ਸਵੇਰ ਮਨੇਰੇ ਤਿੰਨ ਵਜੇ ਤੋਂ ਲੈ ਕੇ ਸ਼ਾਮ ਤੱਕ ਇਹ ਆਪੋ ਆਪਣੀ ਡਿਊਟੀ ਦੇ ਡਿਊਟੀ ਨਿਭਾਉਂਦੇ ਆ, ਸਿੱਖਦੇ ਆ gurbani, ਅ, ਜਿਹੜੇ ਆ ਸੰਥਿਆ ਲੈਂਦੇ ਆ, ਤੰਤੀ ਸਾਜ਼ਾਂ ਨਾਲ ਸਿੱਖਦੇ ਆ, ਸਾਡੇ ਇੱਥੇ ਸਿਖਾਇਆ ਜਾਂਦਾ ਆ। ਔਰ ਇਸ ਤੋਂ ਬਾਅਦ ਜਿਹੜਾ ਵੀ ਆ ਕਿ ਵੱਖੋ ਵੱਖਰੇ ਜਿਸ ਤਰ੍ਹਾਂ ਪੜ੍ਹਾਈ ਤੋਂ ਇਲਾਵਾ, ਦੁਨਿਆਵੀ ਵਿੱਦਿਆ ਤੋਂ ਇਲਾਵਾ ਸੰਗੀਤ ਵਿੱਦਿਆ, ਧਾਰਮਿਕ ਵਿੱਦਿਆ ਸਾਰੀਆਂ ਉੱਥੇ ਦਿੱਤੀਆਂ ਜਾਂਦੀਆਂ ਜੀ ਇਹਨਾਂ ਨੂੰ। ਸਾਡੇ ਮੇਨ ਜਿਹੜੇ ਅ, ਸਤਿਕਾਰਯੋਗ ਮੁਖੀ ਨੇ ਅ, ਭਾਈ ਮਲਕੀਤ ਸਿੰਘ ਜੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰੇ ਬੱਚੇ ਜਿਹੜੇ ਆ ਉਹ ਇਸ ਸੇਵਾਵਾਂ ਦਾ ਲਾਭ ਲੈ ਰਹੇ ਆ ਔਰ ਇਹ ਸਾਰਾ ਫ੍ਰੀ ਆਫ ਕਾਸਟ ਇਹਨਾਂ ਨੂੰ ਦਿੱਤਾ ਜਾ ਰਿਹਾ ਜੀ।
ਠੀਕ ਹੈ ਜੀ,
ਪੜ੍ਹਾਈ ਦੁਨਿਆਵੀ ਵਿੱਦਿਆ ਤੋਂ ਇਲਾਵਾ ਜਿਹੜੀ ਦੂਜੀ ਸ- ਅ, ਸਾਰੀਆਂ ਸਿੱਖਿਆਵਾਂ ਵਾ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਾਹ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੱਧਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਏ ਤੱਕ ਨ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਇ।
ਹੁਕਮੀ ਹੋਵਨ ਜੀਅ ਹੁਕਮ ਮਿਲੈ ਵਡਿਆਈ, ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਏਕ ਨਾ ਹੁਕਮੀ ਬਖਸ਼ੀਸ ਏਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ, ਨਾਨਕ ਹੁਕਮੈ ਜੇ ਬੁਝੈ ਤਾਂ ਮੈਂ ਕਹੈ ਨਾ ਕੋਇ। ਵਾਹਿਗੁਰੂ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ। ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ ਜਿਨਹੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਜਪੋ ਜੀ ਐਸੇ ਐਸੇ, ਰਾਮ ਜਪੋ ਜੀ ਐਸੇ ਐਸੇ। ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ, ਰਾਮ ਜਪੋ ਜੀ ਐਸੇ ਐਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ, ਕਿਸ ਸਥਾਨ ਤੋਂ ਆਏ ਹੋ ਜੀ?
ਅਸੀਂ ਪਿੰਡ ਟੋਡਰਪੁਰ ਤੋਂ ਆਏ ਹਾਂ।
ਤੇ ਜਿਹੜੇ ਗੁਰਮਤਿ ਮੁਕਾਬਲੇ ਹੋ ਰਹੇ ਆ Guru ki rasoi ਪਿੰਡ ਖੈਰੜ ਅੱਛਰਵਾਲ, ਸੋ ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ Guru ki rasoi ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਬੱਚੇ ਵੱਧ ਤੋਂ ਵੱਧ gurbani ਵਿੱਚ ਹਿੱਸਾ ਲੈ ਰਹੇ ਹਨ ਤੇ ਬਹੁਤ ਵਧੀਆ ਮੁਕਾਬਲਾ ਕਰਵਾਇਆ ਜਾ ਰਿਹਾ ਹੈ।
ਸੋ ਪਿੰਡ ਵਿੱਚ ਤੁਸੀਂ ਸਿੱਖਿਆ ਕਿੱਥੋਂ ਲੈ ਰਹੇ ਹੋ gurbani ਦੀ?
ਪਿੰਡ ਵਿੱਚ ਸਾਡੇ ਪਿੰਡ ਦੇ ਜਥੇਦਾਰ ਸਰਵਨ ਸਿੰਘ ਜੀ ਪਾਸੋਂ ਅਸੀਂ gurbani ਦੀ ਸਿੱਖਿਆ ਲੈਂਦੇ ਹਾਂ।
ਤੇ ਹੁਣ ਤੁਹਾਡਾ ਮੁਕਾਬਲੇ ਵਿੱਚ ਹਿੱਸਾ ਹੋ ਗਿਆ ਕਿ ਹਾਲੇ ਤੁਸੀਂ ਪਾਰਟੀਸਪੇਟ ਕਰਨਾ ਜੀ?
ਹੁਣ ਇਸ ਟਾਈਮ ਸਾਡਾ ਅੱਜ ਹੋ ਗਿਆ ਹੈ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬਾਕੀ ਚੱਲ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕੀ ਨਾਮ ਜੀ ਆਪਣਾ ਜੀ?
ਮੇਰਾ ਨਾਮ ਪਲਕਪ੍ਰੀਤ ਕੌਰ ਹੈ।
ਤੇ ਕਿਸ ਸਥਾਨ ਤੋਂ ਆਏ ਜੀ?
ਅਸੀਂ ਫਿਰੋਜ਼ਪੁਰ ਤੋਂ ਆਏ ਹਾਂ।
ਸੋ ਕਿਹੜੇ ਪਿੰਡੋਂ ਜੀ?
ਅਹ ਪਿੰਡ ਵਾਲਾ ਫਿਰੋਜ਼ਪੁਰ।
ਤੇ ਸਕੂਲ ਕਿਹੜਾ ਜੀ ਆਪਣਾ?
ਅਸੀਂ ਅਕਾਲ ਕਨਿਆ ਦੇ ਬੱਚੇ ਹਾਂ।
ਠੀਕ ਹੈ। ਅੱਜ ਪਹਿਲੀ ਵਾਰ ਹਿੱਸਾ ਲੈ ਰਹੇ ਜਾਂ ਪਹਿਲਾਂ ਵੀ ਦੋ ਦਿਨ ਆਏ ਸੀ?
ਨਹੀਂ, ਅੱਜ ਅਸੀਂ ਪਹਿਲੀ ਵਾਰ ਹਿੱਸਾ ਲੈ ਰਹੇ ਹਾਂ।
ਠੀਕ ਹੈ ਜੀ। ਇਹ ਜੋ Guru ki rasoi ਵਿੱਚ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਆ, ਕੀ ਕਹੋਗੇ ਇਸ ਸੰਬੰਧੀ?
Guru ki rasoi ਦਾ ਇਹ ਬਹੁਤ ਵਧੀਆ ਉਪਰਾਲਾ ਹੈ, ਸਾਰੇ ਬੱਚਿਆਂ ਤੱਕ ਉਹ ਗੁਰੂ ਇਤਿਹਾਸ ਅਤੇ gurbani ਨਾਲ ਜੋੜ ਰਹੇ ਨੇ। ਬੱਚਿਆਂ ਨੂੰ ਉਹ ਸਰੀਰਕ ਪੱਖੋਂ ਅਤੇ ਮਾਨਸਿਕ ਤੌਰ 'ਤੇ ਵੀ ਉਹ ਬੱਚਿਆਂ ਨੂੰ ਮਜ਼ਬੂਤ ਬਣਾ ਰਹੇ ਨੇ। ਉਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ ਅਤੇ ਉਹ ਸ਼ਹਿਰ ਸ਼ਹਿਰ ਤੱਕ, ਪਿੰਡਾਂ ਪਿੰਡਾਂ ਤੱਕ ਇਹ ਆਪਣਾ ਉਪਰਾਲਾ ਕਰ ਰਹੇ ਨੇ ਅਤੇ ਉਹ ਇਸ ਵਧਾਈ ਵਧਾਈ ਦੇ ਪਾਤਰ ਨੇ ਕਿ ਉਹ ਇਹ ਸਿੱਖੀ ਜਾਰੀ ਰੱਖ ਸਕਦੇ।
ਸੋ ਸਕੂਲ ਦੇ ਵਿੱਚ ਵੀ gurbani ਦੀ ਵਿੱਦਿਆ ਦਿੱਤੀ ਜਾਂਦੀ ਹੈ ਜੀ?
ਸਾਨੂੰ ਸਕੂਲ ਦੇ ਵਿੱਚ ਵੀ gurbani ਦੀ ਵਿੱਦਿਆ ਦਿੱਤੀ ਜਾਂਦੀ ਹੈ।
ਤੇ ਨਾਲ ਤੁਹਾਡੇ ਮੁੱਖ ਅਧਿਆਪਕ ਆਏ ਹੋਏ ਆ?
ਹਾਂਜੀ, ਮੇਰੇ ਮਾਤਾ ਜੀ ਆਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵਾਹਿਗੁਰੂ ਜੀ, ਕੀ ਨਾਮ ਜੀ ਆਪਣਾ?
ਬਖਸ਼ਿਸ਼ ਕੌਰ।
ਕਿਸ ਸਥਾਨ ਤੋਂ ਆਏ ਹੋ ਜੀ?
ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।
ਸ਼੍ਰੀ ਅੰਮ੍ਰਿਤਸਰ ਸਾਹਿਬ। ਸੋ ਅੱਜ ਪਹਿਲੀ ਵਾਰ ਪਾਰਟਿਸਿਪੇਟ ਕਰ ਰਹੇ ਹੋ ਜਾਂ ਪਹਿਲਾਂ ਵੀ ਆਏ ਹੋ?
ਨਹੀਂ, ਮੈਂ ਪਹਿਲੀ ਵਾਰ ਪਾਰਟਿਸਪੇਟ, ਅਸੀਂ ਸਾਰੇ ਪਹਿਲੀ ਵਾਰ ਪਾਰਟਿਸਪੇਟ ਕਰ ਰਹੇ ਹਾਂ।
ਪਹਿਲੀ ਵਾਰ ਕਰ ਰਹੇ ਹੋ।
ਹਾਂਜੀ।
ਸੋ ਕੀ ਕਹਿਣਾ ਚਾਹੋਗੇ ਵੀ ਜਿਹੜੇ ਗੁਰਮਤਿ ਮੁਕਾਬਲੇ ਕਰਵਾਏ ਜਾ ਰਹੇ ਆ, ਕੀ ਕਹੋਗੇ ਇਸ ਬਾਰੇ?
ਬਹੁਤ ਹੀ ਵਧੀਆ ਉਪਰਾਲਾ ਹੈ Guru ki rasoi ਵੱਲੋਂ। ਵੱਧ ਤੋਂ ਵੱਧ ਕਿੰਨੇ ਸਾਰੇ ਬੱਚੇ ਅਲੱਗ-ਅਲੱਗ ਜਗ੍ਹਾਵਾਂ ਤੋਂ ਆਏ ਹੈ। ਹਰ ਇੱਕ ਬੱਚੇ ਦਾ ਆਪਣਾ ਆਪਣਾ ਟੈਲੈਂਟ ਹੈ, ਹਰ ਕੋਈ ਆਪਣਾ ਟੈਲੈਂਟ ਸ਼ੋਅ ਕਰ ਪਾ ਰਿਹਾ ਹੈ। ਬਹੁਤ ਵਧੀਆ ਪ੍ਰਬੰਧ ਕੀਤਾ ਹੈ, ਰਹਿਣ ਸਹਿਣ ਦਾ ਵੀ ਬਹੁਤ ਅੱਛਾ ਪ੍ਰਬੰਧ ਹੈ, ਬਹੁਤ ਅੱਛਾ ਉਪਰਾਲਾ ਹੈ।
ਸੋ ਵਾਹਿਗੁਰੂ ਜੀ, gurbani ਦੀ ਸਿੱਖਿਆ ਤੁਸੀਂ ਸਕੂਲ ਚੋਂ ਲੈ ਰਹੇ ਹੋ ਜਾਂ ਐਕਸਟਰਾ ਉਸਤਾਦ ਜੀ ਕੋਈ gurbani ਦੀ ਵਿੱਦਿਆ ਸਿਖਾ ਰਹੇ ਜੀ?
ਸਕੂਲ ਤੋਂ ਵੀ ਲੈ ਰਹੇ ਹਾਂ ਅਤੇ ਉਸਤਾਦ ਜਸਪਾਲ ਸਿੰਘ ਜੀ ਜੋ ਵੱਡੀ ਟਕਸਾਲ ਵਾਲੇ, ਉਹਨਾਂ ਕੋਲੋਂ ਵੀ gurbani ਦੀ ਸਿੱਖਿਆ ਲੈ ਰਹੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਵਾਹਿਗੁਰੂ ਜੀ, ਕੀ ਨਾਮ ਜੀ ਆਪਣਾ ਜੀ?
ਇਹ ਦਾਸ ਹਰਪ੍ਰੀਤ ਸਿੰਘ ਜੀ, ਲੁਧਿਆਣੇ ਤੋਂ।
ਇਹ ਕਿਸ ਸਥਾਨ ਤੋਂ ਹੈ ਜੀ?
ਲੁਧਿਆਣੇ ਤੋਂ ਆਇਆ ਜੀ।
ਇਹ ਮੇਨ ਲੁਧਿਆਣਾ ਦੇ ਕਿਹੜਾ ਪਿੰਡ ਜੀ?
ਲੁਧਿਆਣਾ ਆਪਣਾ ਲਾਦੀਆਂ।
ਠੀਕ ਹੈ ਜੀ।
ਹਾਂਜੀ, ਇਹ ਅੰਮ੍ਰਿਤ ਇੰਡੋ ਕੈਨੇਡੀਅਨ ਵੱਲੋਂ ਅਕੈਡਮੀ ਹੈਗੀ ਉੱਥੇ ਤੇ।
ਇਹ ਕਿਹੜੇ ਸਕੂਲ ਵੱਲੋਂ ਆਏ ਜੀ? ਜਿਹੜੀ ਜੀ ਗੁਰਮਤਿ ਮੁਕਾਬਲੇ Guru ki rasoi ਪਿੰਡ ਖੈਰੜ ਅੱਛਰਵਾਲ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਕਰਵਾਏ ਜਾ ਰਹੇ ਆ, ਸੋ ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਦੇਖੋ ਜੀ, ਇਹ ਬਹੁਤ ਅੱਛਾ ਇਹਨਾਂ ਦਾ ਉਪਰਾਲਾ ਆ ਤੇ ਇਹ ਤਾਂ ਜਿੱਦਾਂ Guru ki rasoi ਵੱਲੋਂ ਉਪਰਾ- ਉਪਰਾਲਾ ਜੋ ਕੀਤਾ ਜਾ ਰਿਹਾ ਹੈ, ਜਿੱਥੇ ਇਹ ਗੁਰੂ ਕੇ ਲੰਗਰਾਂ ਦੀ ਸੇਵਾ ਲੋੜਵੰਦਾਂ ਨੂੰ ਲੰਗਰ ਛਕਾ ਕੇ ਕਰ ਰਹੇ ਨੇ, ਉੱਥੇ ਮੈਂ ਸਮਝਦਾ ਕਿ ਬਹੁਤ ਵੱਡਾ ਇਹਨਾਂ ਦਾ ਬਹੁਤ ਸ਼ਲਾਘਾਯੋਗ ਉਪਰਾਲਾ ਕੀਤਾ ਹੈ ਇਹਨਾਂ ਨੇ, ਜੋ ਕਿ ਨਵੀਂ ਪਨੀਰੀ ਨੂੰ ਆਪਣੀ ਗੁਰਮਤਿ ਦੇ ਨਾਲ ਜੋੜਨ ਦਾ ਇਹ ਯਤਨ ਕਰ ਰਹੇ ਹਨ। ਗੁਰਮਤਿ ਮੁਕਾਬਲੇ ਕਰਵਾ ਕੇ ਗੁਰਮਤਿ ਕਵੀਸ਼ਰੀ, gurmatkirtan ਅਤੇ ਜੋ gurbani ਕੰਠ ਮੁਕਾਬਲੇ ਕਰਵਾ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਮੈਂ ਆਖਦਾ ਹਾਂ ਕਿ ਸਤਿਗੁਰ ਜੀ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਸੋ ਵਾਹਿਗੁਰੂ ਜੀ, ਪਹਿਲਾਂ ਵੀ ਤੁਸੀਂ ਇਸ ਮੁਕਾਬਲੇ 'ਚ ਹਿੱਸਾ ਲਿਆ ਜਾਂ ਬੱਚਿਆਂ ਨੇ, ਜਾਂ ਹੁਣ ਇਸ ਵਾਰ ਆਏ ਹੋ ਜੀ?
ਜੀ, ਇਹ ਅਸੀਂ ਪਹਿਲੀ ਵਾਰ ਲੁਧਿਆਣੇ ਤੋਂ, ਸਾਨੂੰ ਇਸ ਵਾਰ ਪਤਾ ਲੱਗਿਆ ਕਿ ਹਰ ਸਾਲ ਇੱਥੇ ਸ- ਸਮਾਗਮ ਹੈ, ਗੁਰਮਤਿ ਮੁਕਾਬਲੇ ਕੀਤੇ ਜਾਂਦੇ ਆ। ਸੋ ਅਸੀਂ ਪਹਿਲੀ ਵਾਰ ਇਸ ਮੁਕਾਬਲੇ ਵਿੱਚ ਹਿੱਸਾ ਲਿਆ। ਬੱਚੇ ਆਪਣੇ ਵੱਲੋਂ ਪੂਰੀ ਇਹਨਾਂ ਦੀ ਤਿਆਰੀ ਕਰਵਾ ਕੇ ਲੈ ਕੇ ਆਏ ਆ। ਬਾਕੀ ਜਿਸ ਤਰ੍ਹਾਂ ਗੁਰੂ ਸਾਹਿਬਾਨ ਨੂੰ ਭਾਵੇ।
ਇਹ ਵਾਹਿਗੁਰੂ ਜੀ, ਬੱਚਿਆਂ ਨੂੰ ਸਕੂਲ ਦੇ ਵਿੱਚ ਵੀ ਵਿੱਦਿਆ ਦਿੱਤੀ ਜਾਂਦੀ gurbani ਦੀ?
ਹਾਂਜੀ ਹਾਂਜੀ, ਅਸੀਂ ਗੁਰਮਤਿ ਸੰਗੀਤ ਦੀ ਬੱਚਿਆਂ ਨੂੰ ਅ, ਆਪਣੀ ਅਕੈਡਮੀ ਦੇ ਵਿੱਚ ਅ, ਆਪਣਾ ਬੱਚਿਆਂ ਨੂੰ ਵੀ ਵਿੱਦਿਆ ਦੇ ਰਹੇ ਹਾਂ ਇਹਨਾਂ ਦੀ, ਗੁਰਮਤਿ ਸੰਗੀਤ ਦੀ, kirtan ਦੀ, gurbani ਕੰਠ ਦੀ ਵੀ ਦੇ ਰਹੇ ਹਾਂ ਜੀ। ਲੁਧਿਆਣੇ ਦੇ ਵਿੱਚ ਆਪਣੇ ਸਾਡੇ ਦਾਸਿਆਂ ਦੇ ਇਹ ਬ੍ਰਦਰ ਨੇ ਅ, ਭਾਈ ਗੁਰਪ੍ਰੀਤ ਸਿੰਘ ਜੀ, ਇਹ ਨਾਲ ਸਾਡੇ ਸੇਵਾ ਨਿਭਾ ਰਹੇ ਨੇ। ਸੋ ਜਿੱਦਾਂ ਜਿੱਦਾਂ ਗੁਰੂ ਸਾਹਿਬ ਸੇਵਾਵਾਂ ਲੈ ਰਹੇ ਹਨ, ਉਹ ਕਰ ਰਹੇ ਹਾਂ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, waheguru ji ਕੀ ਫਤਿਹ।